ਜੀ, ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਜੋ ਸਾਥੀ ਆਗੂ ਨੇ ਤੇ ਜੋ ਸਾਥੀ ਨੌਜਵਾਨ ਨੇ, ਉਹਨਾਂ ਵਿੱਚੋਂ ਦਸ ਤਾਂ ਜੋ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ ਵਿਖੇ ਨਜ਼ਰਬੰਦ ਨੇ ਤੇ ਤੀਹ ਜੋ ਸੈਂਟਰਲ ਜੇਲ੍ਹ ਅੰਮ੍ਰਿਤਸਰ ਵਿਖੇ ਨਜ਼ਰਬੰਦ ਨੇ, ਜਿਨ੍ਹਾਂ ਤੇ ਜੋ ਦਸਾਂ ਤੇ ਐਨਐਸਏ ਲੱਗੀ ਹੋਈ ਹੈ। ਤੇ ਉਸੇ ਦੇ ਬਾਬਤ ਜੋ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਪਿਛਲੇ ਸਾਲ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਤੋਂ ਇਹ ਗ੍ਰਿਫਤਾਰੀਆਂ ਹੋ ਰਹੀਆਂ ਸੀ। ਤੇ ਜੋ ਐਨਐਸਏ ਆ ਉਹ ਐਜ਼ ਪਰ ਲਾਅ ਤਾਂ ਇੱਕ ਸਾਲ ਦੀ ਹੁੰਦੀ ਹੈ, ਜੋ ਕਿ ਇੱਕ ਸਾਲ ਹੁਣ ਖਤਮ ਹੋਣ ਵਾਲਾ ਹੈ। ਅਗਲੇ ਕੁਝ ਦਿਨਾਂ ਦੇ ਵਿੱਚ, ਪੱਚੀ ਤੀਹ ਦਿਨਾਂ ਦੇ ਵਿੱਚ ਇੱਕ ਸਾਲ ਖਤਮ ਹੋ ਜਾਣਾ। ਤਾਂ ਉਸ ਤੋਂ ਬਾਅਦ ਜੋ ਮੈਨੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਫੋਨ ਆਇਆ ਸੀ ਤੇ ਉਹਨਾਂ ਦੇ ਨਾਲ ਜੋ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਨੇ, ਉਹਨਾਂ ਦਾ ਫੋਨ ਆਇਆ ਸੀ। ਇਹ ਗੱਲ ਹੋਣੀ ਹੈ ਸਤਾਰਾਂ ਫਰਵਰੀ ਦੋ ਹਜ਼ਾਰ ਤੇਈ ਦੀ, ਤਕਰੀਬਨ ਸੱਤ ਅੱਠ ਦਿਨ ਹੋ ਚੁੱਕੇ ਨੇ। ਤਾਂ ਉਦੋਂ ਮੈਨੂੰ ਉਹਨਾਂ ਨੇ ਦੱਸਿਆ ਸੀ ਵੀ ਜੋ ਸੋਲਾਂ ਫਰਵਰੀ ਨੂੰ ਉਹਨਾਂ ਦੇ ਉੱਥੇ ਬੈਰਕਾਂ ਦੇ ਵਿੱਚ, ਬਾਥਰੂਮਾਂ ਦੇ ਵਿੱਚ ਤੇ ਵਾਸ਼ਰੂਮਾਂ ਦੇ ਵਿੱਚ ਇੱਕ ਜੇਲ੍ਹ ਸ- ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਦੀ ਮਨਜ਼ੂਰੀ ਦੇ ਨਾਲ ਕੁਝ ਇਲੈਕਟ੍ਰੀਸ਼ੀਅਨ ਆਏ ਸੀ। ਉਹਨਾਂ ਨੇ ਕਿਹਾ ਵੀ ਤੁਹਾਡਾ ਇੱਥੇ ਰਿਪੇਅਰ ਵਰਕ ਕਰਨਾ ਹੈ, ਜੋ ਤਾਰਾਂ ਠੀਕ ਕਰਨੀਆਂ ਨੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇਹ ਸਾਰਾ ਕੁਝ ਅਲਾਉ ਕਰ ਦਿੱਤਾ। ਤਾਂ ਉਸ ਤੋਂ ਬਾਅਦ ਉੱਥੇ ਜਦੋਂ ਸ਼ਾਮਾਂ ਨੂੰ ਉਹਨਾਂ ਨੂੰ ਸ਼ੱਕ ਪਿਆ ਵੀ ਜੋ ਇੱਕ ਬਲਬ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਬੈਰਕ ਦੇ ਵਿੱਚ, ਉਹ ਚੱਲ ਨਹੀਂ ਸੀ ਰਿਹਾ। ਫਿਰ ਉਹਨਾਂ ਨੇ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਵਿੱਚ ਸਪਾਈ ਕੈਮਰੇ, ਜਸੂਸੀ ਕੈਮਰੇ ਮਿਲੇ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਸਰ ਜੇਲ੍ਹ ਅਥਾਰਟੀਜ਼ ਨੂੰ ਸਵਾਲ ਜਵਾਬ ਕੀਤਾ ਵੀ ਸਾਡੇ ਕਮਰਿਆਂ ਦੇ ਵਿੱਚ ਕਿਉਂ ਲਾਏ ਗਏ ਨੇ ਆਖਿਰ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪੜਤਾਲ ਕੀਤੀ ਤਾਂ ਟੋਟਲ ਸਤਾਈ ਕੈਮਰੇ ਉਹਨਾਂ ਨੂੰ ਬਾਥਰੂਮਾਂ ਦੇ ਵਿੱਚੋਂ ਲੱਭੇ, ਵਾਸ਼ਰੂਮਾਂ ਦੇ ਵਿੱਚੋਂ ਲੱਭੇ ਤੇ ਕਮਰਿਆਂ ਦੇ ਵਿੱਚੋਂ ਲੱਭੇ। ਇੱਥੋਂ ਉਹਨਾਂ ਨੂੰ ਬੜਾ ਇੱਕ ਸ਼ੱਕ ਪਿਆ ਵੀ ਸਾਡੀ ਜਸੂਸੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸਾਡੀ ਜੋ ਨਿੱਜੀ ਜੋ ਪ੍ਰਾਈਵੇਟ ਐਕਟ ਦੇ ਹੈ ਉਹ ਪ੍ਰਾਈਵੇਟ ਗੱਲਾਂ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਨਾਲ ਦੀ ਨਾਲ ਕੈਮਰਿਆਂ ਦੇ ਵਿੱਚੋਂ ਉਹਨਾਂ ਨੂੰ ਜੋ ਡੌਂਗਲਾਂ ਮਿਲੀਆਂ ਤੇ ਮਾਈਕਰੋਫੋਨ ਮਿਲੇ, ਮਤਲਬ ਕਿ ਕੋਈ ਲਾਈਵ ਟੈਲੀਕਾਸਟ ਉਹਨਾਂ ਦੇ ਸਾਰੇ ਪ੍ਰਾਈਵੇਟ ਗੱਲਾਂ ਦੀਆਂ ਸੁਣ ਰਿਹਾ ਸੀ। ਇੱਕ ਬ੍ਰੀਚ ਆਫ ਪ੍ਰਾਈਵੇਸੀ, ਇੱਕ ਸੰਵਿਧਾਨਕ ਹੱਕ ਹੈ, ਇੱਕ ਫੰਡਾਮੈਂਟਲ ਰਾਈਟ ਹੈ ਪ੍ਰਾਈਵੇਸੀ, ਉਸ ਦਾ ਬ੍ਰੀਚ ਹੋਇਆ। ਤਾਂ ਉਹਨਾਂ ਨੂੰ ਇੱਕ ਡਰ ਸੀ, ਇੱਕ ਡਰ ਨਹੀਂ ਸੀ, ਇੱਕ ਖਦਸ਼ਾ ਸੀ ਵੀ ਸਾਨੂੰ ਇੱਥੇ ਜੋ ਕਤਲ ਵੀ ਕਰ ਸਕਦੇ, ਵੀ ਜੋ ਇੱਕ ਸਲੋ ਪੋਇਜ਼ਨ ਹੋ ਸਕਦਾ ਹੈ ਸਾਨੂੰ, ਵੀ ਜਦੋਂ ਇਸ ਹੱਦ ਤੱਕ ਜੋ ਜੇਲ੍ਹ ਪ੍ਰਸ਼ਾਸਨ ਗਿਰ ਜਾਵੇ, ਜੋ ਪੰਜਾਬ ਸਰਕਾਰ ਹੈ, ਜੋ ਹਿੰਦੁਸਤਾਨ ਦੀ ਸਰਕਾਰ ਹੈ, ਇਸ ਹੱਦ ਤੱਕ ਉਹ ਪਹੁੰਚ ਜਾਣ ਵੀ ਬਾਥਰੂਮਾਂ ਦੇ ਵਿੱਚ ਕੈਮਰੇ ਲਾ ਦੇਣ ਤਾਂ ਕੁਝ ਵੀ ਹੋ ਸਕਦਾ। ਉਸ ਤੋਂ ਬਾਅਦ ਉਹ ਨਿਰੰਤਰ ਸੋਲਾਂ ਫਰਵਰੀ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਜੋ ਆਡੀਓ ਮੈਸੇਜ ਭਾਈ ਅੰਮ੍ਰਿਤਪਾਲ ਸਿੰਘ ਦੇ, ਭਾਈ ਪਪਲਪ੍ਰੀਤ ਸਿੰਘ ਦੇ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਸਰਦਾਰ ਦਲਜੀਤ ਸਿੰਘ ਕਲਸੀ, ਉਹਨਾਂ ਦੇ ਆਡੀਓ ਮੈਸੇਜ ਵੀ ਵਾਇਰਲ ਹੋਏ ਸੀ। ਉਹ ਆਡੀਓ ਮੈਸੇਜ ਪੂਰਨ ਤੌਰ ਤੇ ਸੱਚੇ ਸੀ। ਤੇ ਉਸ ਤੋਂ ਬਾਅਦ ਜੋ ਤੀਹ ਨੌਜਵਾਨ ਅੰਮ੍ਰਿਤਸਰ ਜੇਲ੍ਹ 'ਚ ਨੇ, ਉਹ ਵੀ ਭੁੱਖ ਹੜਤਾਲ ਤੇ ਬੈਠੇ ਨੇ ਅਠਾਰਾਂ ਤਰੀਕ ਤੋਂ, ਅਠਾਰਾਂ ਫਰਵਰੀ ਤੋਂ। ਉਹਨਾਂ ਦੇ ਨਾਲ ਪੰਜ ਤੋਂ ਦਸ ਹੋਰ ਕੈਦੀ ਵੀ ਨੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜੋ ਭੁੱਖ ਹੜਤਾਲ ਤੇ ਬੈਠੇ ਨੇ। ਤੇ ਇਹਨਾਂ ਪੈਂਤੀਆਂ ਦੇ ਜੋ ਪਰਿਵਾਰ ਨੇ, ਉਹ ਸਾਰੇ ਜੋ ਹੈਰੀਟੇਜ ਸਟਰੀਟ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ ਬੁੱਤ ਹੈ, ਉਸ ਦੇ ਨਾਲ ਹੀ ਇੱਕ ਸ਼ਾਂਤਮਈ ਤੇ ਇੱਕ ਜੋ ਸੰਵਿਧਾਨਕ ਇੱਕ ਆਪਦਾ ਪ੍ਰੋਟੈਸਟ ਦੇ ਰੂਪ ਵਿੱਚ ਭੁੱਖ ਹੜਤਾਲ ਤੇ ਬੈਠੇ ਨੇ। ਅੱਜ ਸਾਰੇ ਪਰਿਵਾਰ ਜੋ ਪ੍ਰਸ਼ਾਸਨ ਵੱਲੋਂ ਜੋ ਅੰਮ੍ਰਿਤਸਰ ਦੇ ਕਮਿਸ਼ਨਰ ਆਫ ਪੁਲਿਸ ਨੇ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਤੁਸੀਂ ਇੱਕ ਵਾਰ ਇੱਥੇ ਚੰਡੀਗੜ੍ਹ ਆਓ ਤੇ ਗ੍ਰਹਿ ਵਿਭਾਗ ਦੇ ਜੋ ਸਕੱਤਰ ਨੇ ਉਹਨਾਂ ਨਾਲ ਮੁਲਾਕਾਤ ਕਰੋ। ਫਿਰ ਸਾਰੇ ਪਰਿਵਾਰਾਂ ਨੇ ਡਿਸਾਈਡ ਕੀਤਾ ਵੀ ਅਸੀਂ ਚਲੋ ਇੱਕ ਵਾਰ ਤਾਂ ਜੋ ਪਹਿਲਾਂ ਡੀਸੀ ਅੰਮ੍ਰਿਤਸਰ ਉਹਨਾਂ ਨੂੰ ਮੈਮੋਰੈਂਡਮ ਦੇ ਚੁੱਕੇ ਹਾਂ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ, ਜੋ ਕਿ ਉਹਨਾਂ ਨੇ ਸਰਕਾਰ ਤੱਕ, ਡੀਸੀ ਅੰਮ੍ਰਿਤਸਰ ਸਾਹਿਬ ਨੇ ਦੱਸਿਆ ਵੀ ਸੀ ਵੀ ਸਰਕਾਰ ਤੱਕ ਪਹੁੰਚਾ ਦਿੱਤਾ ਹੈ, ਤੇ ਅਸੀਂ ਉਸ ਤੋਂ ਬਾਅਦ ਚਲੋ ਜੇ ਸਰਕਾਰ ਦੁਬਾਰਾ ਵੀ ਬੁਲਾਉਂਦੀ ਹੈ ਤਾਂ ਅਸੀਂ ਜ਼ਰੂਰ ਉੱਥੇ ਇੱਕ ਵਾਰੀ ਸਰਕਾਰ ਨੂੰ ਆਪਦਾ ਫਰਜ਼ ਨਿਭਾਉਣ ਦੀ ਖਾਤਰ ਮਿਲਣ ਜ਼ਰੂਰ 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 ਜਾਵਾਂਗੇ। ਪਰ ਸਰਕਾਰ ਦੀ ਕੋਈ ਮਨਸ਼ਾ ਹੈ ਨਹੀਂ ਗੀ, ਕਿਉਂਕਿ ਪਹਿਲਾਂ ਜੋ ਉਹਨਾਂ ਨੇ ਕਿਹਾ ਸੀ ਅਸੀਂ ਜੋ ਹੋਮ ਸਕੱਤਰ ਸਾਹਿਬ ਨੇ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ। ਹੋਮ ਸੈਕਟਰੀ ਸਾਹਿਬ ਕਹਿੰਦੇ ਮੈਨੂੰ ਤਾਂ ਕੋਈ ਮੁਲਾਕਾਤ ਦਾ ਪਤਾ ਹੀ ਨਹੀਂ, ਜਦੋਂ ਪਰਿਵਾਰ ਇੱਥੇ ਪਹੁੰਚੇ ਮੈਂ ਤਾਂ ਪਠਾਨਕੋਟ ਚੱਲਿਆ, ਮੁਕੇਰੀਆਂ ਚੱਲਿਆ। ਉਸ ਤੋਂ ਬਾਅਦ ਇੱਕ ਜੋ ਪੀਸੀਐਸ ਰੈਂਕ ਦੇ ਅਫਸਰ ਨੇ ਜੁਆਇੰਟ ਹੋਮ ਸਕੱਤਰ, ਉਹਨਾਂ ਨਾਲ ਮੁਲਾਕਾਤ ਕਰਾਈ। ਉਹਨਾਂ ਨੇ ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋਵੋਗੇ ਵੀ ਆਪਦਾ ਇੱਕ ਸਰਕਾਰੀ ਜਾਲ ਸੁੱਟਣਾ ਹੁੰਦਾ ਗੱਲਾਂ ਦਾ ਵੀ ਐਂ ਹੋ ਗਿਆ ਜੀ, ਕੁਛ ਨਹੀਂ ਜੀ, ਕੁਝ ਨਹੀਂ ਹੁੰਦਾ, ਕੁਝ ਦਿਨਾਂ ਦੀ ਗੱਲ ਹੈ। ਦੇਖੋ ਉਹਨਾਂ ਨੇ ਫਿਰ ਜਦੋਂ ਅਸੀਂ ਦਲੀਲਾਂ ਪੇਸ਼ ਕੀਤੀਆਂ ਤਾਂ ਉਹਨਾਂ ਨੇ ਕਿਹਾ ਅਸੀਂ ਵਿਚਾਰ ਅਧੀਨ ਕਰਾਂਗੇ, ਸੋਚਾਂਗੇ। ਉਹਨਾਂ ਨੂੰ ਦੇਖੋ ਜਿਹੜੇ ਸਾਡੇ ਕੌਮ ਦੇ ਆਗੂ ਨੇ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਲਾ ਲਓ ਬਿੱਲ ਬੋਰਡ ਤੇ ਛਪਦੀਆਂ ਨੇ ਅਮਰੀਕਾ ਤੇ ਯੂ ਐਸ ਏ ਦੇ ਵਿੱਚ, Wall Street Journal, New York Times ਵਰਗੇ ਅਖਬਾਰਾਂ 'ਚ ਫੋਟੋਆਂ ਹੁੰਦੀਆਂ ਨੇ, Australian Broadcasting Corporation A B C, ਇਹੋ ਜਿਹੇ ਜਿਹੜੇ ਇੰਟਰਨੈਸ਼ਨਲ ਪੱਧਰ ਤੇ ਬੀ ਬੀ ਸੀ ਵਰਗੇ ਜੋ ਮੀਡੀਆ ਆਊਟਲੈਟਸ ਨੇ ਉਹ ਕਵਰਿੰਗ ਦਿੰਦੇ ਨੇ, ਪਰ ਇਹਨਾਂ ਨੂੰ ਉਹਨਾਂ ਦੀ ਜਾਨ ਦੀ ਕੋਈ ਗੱਲ ਨਹੀਂ, ਇਹਨਾਂ ਨੂੰ ਕੋਈ ਫਿਕਰ ਨਹੀਂ, ਕੋਈ ਸੈਂਸ ਆਫ ਅਰਜੈਂਸੀ ਹੈ ਨਹੀਂ ਗੀ ਸਰਕਾਰਾਂ ਦੇ ਵਿੱਚ। ਮੈਨੂੰ ਨਹੀਂ ਲੱਗਦਾ ਜੋ ਆਮ ਆਦਮੀ ਪਾਰਟੀ ਹੈ, ਜੋ ਪੰਜਾਬ ਸਰਕਾਰ ਹੈ, ਉਹ ਇਹਨਾਂ ਦੀ ਜਾਨ ਦੇ ਪ੍ਰਤੀ ਸੁਹਿਰਦ ਹੈ। ਉਹ ਚਾਹੁੰਦੇ ਆ ਵੀ ਜੇਲ੍ਹਾਂ ਦੇ ਵਿੱਚ ਖੁਆਰ ਹੋ ਜਾਣ, ਤਾਂ ਹੀ ਉਹਨਾਂ ਨੇ ਕੈਮਰੇ ਲਾਏ ਸੀ ਇਹਨਾਂ ਨੂੰ ਡੀਫੇਮ ਕਰਨ ਦੀ ਮਨਸ਼ਾ ਦੇ ਨਾਲ, ਇਹਨਾਂ ਦੀ ਤੁਸੀਂ ਲਾ ਲਓ ਬਲੈਕਮੇਲ ਕਰਨ ਦੀ ਮਨਸ਼ਾ ਦੇ ਨਾਲ, ਬਾਥਰੂਮਾਂ ਲਾਏ ਇਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਮਨਸ਼ਾ ਦੇ ਨਾਲ, ਕਿਉਂਕਿ ਉੱਥੇ ਦਸ ਆਗੂ ਨੇ, ਦਸਾਂ ਦੇ ਵਿੱਚੋਂ ਸਾਰੇ ਤਾਂ ਅੰਮ੍ਰਿਤਧਾਰੀ ਹੈ ਨਹੀਂ ਗੇ, ਸੱਤ ਤੋਂ ਅੱਠ ਅੰਮ੍ਰਿਤਧਾਰੀ ਸਿੰਘ ਨੇ ਉਹਨਾਂ ਵਿੱਚ। ਤਾਂ ਉਹਨਾਂ ਦੀ ਮਨਸ਼ਾ ਇਹੋ ਹੈ ਇਹਨਾਂ ਨੂੰ ਵੀ ਇਹ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜਥੇਬੰਦੀ ਨੇ ਇੱਕ ਪੰਥਕ ਲਹਿਰ ਚਲਾਈ ਸੀ, ਇੱਕ ਅੰਮ੍ਰਿਤਧਾਰੀ ਜੋ ਖਾਲਸਾ ਵਹੀਰ ਹੈ ਉਸ ਦੀ ਲਹਿਰ ਚਲਾਈ ਸੀ, ਜਿਸ ਦੇ ਨਾਲ ਮੈਂ ਕਹੂੰਗਾ ਤੁਸੀਂ ਦੇਖੋ ਅੱਜ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉੱਥੇ ਬੈਠੇ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨਾਂ ਦੇ ਬੱਚੇ ਅੱਜ ਨਸ਼ੇ ਤੋਂ ਪੀੜਤ ਨੇ, ਜਿਹੜੇ ਪੰਜਾਬ ਦਾ ਵਪਾਰੀ ਵਰਗ ਹੈ ਉਹਨਾਂ ਦੇ ਬੱਚੇ ਨਸ਼ਿਆਂ ਤੋਂ ਪੀੜਤ ਨੇ।
ਜਿਹੜੇ ਅੱਜ ਪੰਜਾਬ ਦੇ ਅਫਸਰ ਨੇ, ਉਹਨਾਂ ਦੇ ਬੱਚੇ ਨਸ਼ਿਆਂ ਦੇ ਪੀੜਤ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜਥੇਬੰਦੀ ਨੇ ਇੱਕ ਜੋ ਨਸ਼ਾ ਮੁਕਤੀ ਦੀ ਲਹਿਰ ਚਲਾਈ, anti drug drug de addiction ਦੀ ਜੋ ਹੈਗੀ ਹੈ ਲਹਿਰ ਚਲਾਈ, ਤੇ ਉਹ ਸਰਕਾਰਾਂ ਨੂੰ ਬ- ਬਰਦਾਸ਼ਤ ਨਹੀਂ ਹੋਈ, ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਈ, ਤੇ ਉਸ ਤੋਂ ਬਾਅਦ ਡੀਫੇਮ ਕਰਨ ਦੀ ਮਨਸ਼ਾ ਦੇ ਨਾਲ ਇਹ ਝੂਠੇ ਪਰਚੇ ਪਾਏ ਗਏ। ਤੇ ਅੱਜ ਉਹਨਾਂ ਦੇ ਵਿੱਚ ਉੱਪਰ ਇੰਨੀ ਜ਼ਿਆਦਾ ਸੰਕਟ, ਇੰਨੀ ਬਿਪਤਾ ਬਣੀ ਹੋਈ ਹੈ। ਤਾਂ ਮੈਂ ਬੇਨਤੀ ਕਰੂੰਗਾ ਵੀ ਸਾਰੀ ਕੌਮ ਨੂੰ ਵੀ ਤੁਸੀਂ ਜੋ ਇੱਕ ਸੰਵਿਧਾਨਕ ਤੇ ਇੱਕ ਸ਼ਾਂਤਮਈ ਜੋ ਰੋਸ ਪ੍ਰਦਰਸ਼ਨ ਉੱਥੇ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਹਦੂਦ ਵਿੱਚ ਹੈਰੀਟੇਜ ਸਟਰੀਟ ਵਿੱਚ ਹੋ ਰਿਹਾ ਹੈ, ਉੱਥੇ ਜ਼ਰੂਰ ਪਹੁੰਚੋ। ਕੌਮ ਦੇ ਸਾਥ ਦੀ ਲੋੜ ਹੈ ਤੇ ਇਸ ਸੰਘਰਸ਼ ਨੂੰ ਜੋ ਸਰਕਾਰਾਂ ਨੇ ਇਹਨਾਂ ਤੇ ਕੋਈ ਅਸਰ ਨਹੀਂ, ਇਸ ਸੰਘਰਸ਼ ਨੂੰ ਹੋਰ ਤੇਜ਼ ਕਰੀਏ। ਤੇ ਜਿੰਨੇ ਆਗੂ ਨੇ ਪੰਜਾਬ ਦੇ, ਇਹ ਇਕੱਲੀ ਸਿੱਖੀ ਦੀ ਗੱਲ ਨਹੀਂ ਹੁਣ ਰਹੀ, ਇਹ ਪੂਰੇ ਪੰਜਾਬ ਪੱਧਰ ਦੀ ਗੱਲ ਹੈ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਉੱਥੇ ਸ਼ਮੂਲੀਅਤ ਕਰਨ, ਇਹੋ ਮੇਰੀਆਂ ਬੇਨਤੀਆਂ ਨੇ।
ਅੱਜ ਚੰਡੀਗੜ੍ਹ ਪਹੁੰਚੇ ਹੋ, ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਕੀ ਮਕਸਦ ਹੈਗਾ ਤੁਹਾਡਾ ਜੀ?
ਦੇਖੋ, ਮਕਸਦ ਇਹੋ ਹੈ ਵੀ ਜੋ ਸਰਕਾਰ ਹੈ, ਸਰਕਾਰ ਨੂੰ ਪਤਾ ਹੈ, ਜੋ ਮੈਨੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਸੀ ਵੀ ਜਦੋਂ ਉਹਨਾਂ ਨੂੰ ਕੈਮਰੇ ਮਿਲੇ, ਉਸੇ ਦਿਨ ਹੀ ਜੇਲ੍ਹ ਸੁਪਰਡੈਂਟੈਂਟ ਡਿਬਰੂਗੜ੍ਹ ਅਸਾਮ ਨੇ ਜੋ ਕੰਟੈਕਟ ਕੀਤਾ, ਐਸਐਸਪੀ ਰੂਰਲ ਉਹਨਾਂ ਨੂੰ ਕੰਟੈਕਟ ਕੀਤਾ, ਪਰ ਉਹਨਾਂ ਨੇ ਕੋਈ ਹੈਰਾਨੀ ਨਹੀਂ ਜਤਾਈ। ਉਹਨਾਂ ਨੂੰ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਵੀ ਉਹਨਾਂ ਨੂੰ ਲੱਗਿਆ ਵੀ ਇਹ ਪੰਜਾਬ ਸਰਕਾਰ ਦੀ ਇੱਕ ਸ਼ਮੂਲੀਅਤ ਨਾਲ ਹੋ ਰਿਹਾ ਹੈ, ਉਹਨਾਂ ਦੀ ਹੱਲਾਸ਼ੇਰੀ ਨਾਲ ਇਹ ਹੋ ਰਿਹਾ ਸਾਰਾ ਕੁਝ। ਤੇ ਅੱਜ ਉਸ ਤੋਂ ਬਾਅਦ ਵਿੱਚ ਡੀਜੀਪੀ ਅਸਾਮ ਨੇ ਇੱਕ ਪੋਸਟ ਪਾਈ ਵੀ ਜਿਸ ਵਿੱਚ ਉਹਨਾਂ ਨੇ ਆਖਿਆ ਵੀ ਆਹ ਇੱਕ ਫੋਨ ਹੈ ਜੋ ਐਨਐਸਏ ਦੇ ਸੈੱਲਾਂ ਵਿੱਚੋਂ ਬਰਾਮਦ ਹੋਇਆ। ਪਰ ਜੇ ਮੈਂ ਇੱਥੇ ਦਾਅਵਾ ਕਰਨਾ ਚਾਹਾਂਗਾ ਵੀ ਇਸ 'ਚ ਫੋਨ ਦਾ ਬਿੱਲ ਸ਼ੋਅ ਕੀਤਾ ਜਾਵੇ ਤਾਂ ਉਹ ਬਿੱਲ ਉਹ ਹੋਵੇਗਾ ਜੋ ਜੇਲਰ ਜੇਲ੍ਹ ਸੁਪਰਡੈਂਟੈਂਟ ਡਿਬਰੂਗੜ੍ਹ ਦੇ ਨਾਂ ਤੇ ਹੋਵੇਗਾ, ਕਿਉਂਕਿ ਜੋ ਜਦੋਂ ਪਿਛਲੀ ਵਾਰੀ ਭੁੱਖ ਹੜਤਾਲ ਕੀਤੀ ਸੀ ਜੁਲਾਈ ਅਗਸਤ ਦੇ ਮਹੀਨੇ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਉਦੋਂ ਪੰਜਾਬ ਸਰਕਾਰ ਦਾ ਜ਼ਬਰ ਇੰਨਾ ਜ਼ਿਆਦਾ ਸੀ ਵੀ ਇਹਨਾਂ ਨੂੰ ਆਪਦੇ ਪਰਿਵਾਰਾਂ ਦੇ ਨਾਲ ਵੀ ਘਰੇ ਗੱਲ ਨਹੀਂ ਸੀ ਕਰਨ ਦਿੰਦੇ, ਮੇਰੇ ਨਾਲ ਜੋ ਮੈਂ ਵਕੀਲ ਹਾਂ ਇਹਨਾਂ ਦਾ ਉਹਦੇ ਨਾਲ ਵੀ ਗੱਲ ਨਹੀਂ ਸੀ ਕਰਨ ਦਿੰਦੇ। ਤਾਂ ਇਹਨਾਂ ਨੂੰ ਫਿਰ ਅਸਾਮ ਸਰਕਾਰ ਨੇ ਇੱਕ ਸਹੂਲਤ ਦਿੱਤੀ ਵੀ ਜੇਲਰ ਦੇ ਕਮਰੇ ਦੇ ਵਿੱਚ ਇੱਕ ਫੋਨ ਹੋਵੇਗਾ ਤੇ ਉੱਥੋਂ ਇਹ ਗੱਲ ਕਰ ਸਕਣਗੇ। ਤਾਂ ਉਹ ਜੋ ਫੋਨ ਜਾਣ ਬੁੱਝ ਕੇ ਡੀਜੀਪੀ ਅਸਾਮ ਨੇ ਸ਼ੋਅ ਕੀਤਾ ਵੀ ਇਹਨਾਂ ਤੋਂ ਰਿਕਵਰ ਹੋਇਆ, ਹਾਲਾਂਕਿ ਉਹ ਫੋਨ ਐਜ਼ ਪਰ ਲਾਅ ਕਾਨੂੰਨ ਦੀ ਮਦਦ ਦੇ ਨਾਲ ਉਹਨਾਂ ਨੂੰ ਦਿੱਤਾ ਗਿਆ ਸੀ। ਤੇ ਹੁਣ ਵੀ ਮੈਨੂੰ ਜੇਲ੍ਹ ਤੋਂ ਪੀਸੀ ਕਰਨ ਤੋਂ ਪਹਿਲਾਂ ਵੀ ਫੋਨ ਆਇਆ ਸੀ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਉਹਨਾਂ ਨੇ ਦੱਸਿਆ ਸੀ ਵੀ ਉਹਨਾਂ ਨੂੰ ਨੌਲੇਜ ਮਿਲੀ ਹੈ ਵੀ ਜੋ ਐਸਐਸਪੀ ਹੈ ਡਿਬਰੂਗੜ੍ਹ ਦਾ, ਉਸ ਦੀ ਜੋ ਤੁਰੰਤ ਟਰਾਂਸਫਰ ਕਰ ਦਿੱਤੀ ਗਈ ਹੈ, ਤੇ ਉਹ ਟਰਾਂਸਫਰ ਇਸੇ ਕਰਕੇ ਕੀਤੀ ਗਈ ਹੈ ਵੀ ਕਿਉਂਕਿ ਉਹਨੇ ਗਲਤ ਨੌਲੇਜ ਦਿੱਤੀ ਸੀ। ਉਹਨੇ ਡੀਜੀਪੀ ਅਸਾਮ ਨੂੰ ਗਲਤ ਆਖਿਆ ਸੀ ਵੀ ਇਹਨਾਂ ਨੇ ਜੋ ਸਾਡੇ ਬੰਦਿਆਂ ਨੂੰ ਉੱਥੇ ਨਜ਼ਰ ਜੋ ਫੋਨ ਰੱਖੇ ਨੇ, ਹਾਲਾਂਕਿ ਫੋਨ ਕੋਈ ਨਹੀਂ ਸੀ ਰੱਖਿਆ। ਉਹ ਕਾਨੂੰਨੀ ਤੌਰ ਤੇ ਡੀਜੀਪੀ ਅਸਾਮ ਨੇ ਕਿਹਾ ਸੀ ਉਹ ਇਲੀਗਲ ਗਤੀਵਿਧੀਆਂ ਕਰ ਰਹੇ ਨੇ, ਕੋਈ ਇਲੀਗਲ ਗਤੀਵਿਧੀ ਨਹੀਂ ਕਰ ਕੀਤੀ, ਪਰ ਉਹਨਾਂ ਨੂੰ ਜਾਣ ਬੁੱਝ ਕੇ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਹੋ ਰਹੀ ਹੈ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਤੇ ਕੋਈ ਅਸਰ ਨਹੀਂ। ਇਹੋ ਸਾਡੀ ਜੋ ਮਨਸ਼ਾ ਹੈ ਜੀ ਇੱਥੇ ਲੋਕਾਂ ਸਾਹਮਣੇ ਗੱਲ ਨਸ਼ਰ ਕਰਨ ਦੀ ਜੀ।
ਤੁਸੀਂ ਅ, ਪਿਛਲੇ ਦਿਨਾਂ ਦੇ ਵਿੱਚ ਮੰਗ ਪੱਤਰ ਵੀ ਦਿੱਤੇ ਨੇ ਡੀਸੀ ਆਫਿਸ ਦੇ ਵਿੱਚ। ਅੱਜ ਮੁੱਖ ਮੁੱਖ ਸਕੱਤਰ ਨਾਲ ਹੀ ਮੁਲਾਕਾਤ ਕੀਤੀ ਜਾਂ ਉਹਨਾਂ ਨੂੰ ਮਿਲ- ਮੁਲਾਕਾਤ ਕਰਨ ਦੀ ਕੋਸ਼ਿਸ਼ ਹੈਗੀ ਕਿ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ?
ਨਹੀਂ ਜੀ, ਉਹ ਪਰਿਵਾਰ ਨੇ ਦਿੱਤੇ ਸੀ ਮੰਗ ਪੱਤਰ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ।
ਹੂੰ।
ਤਾਂ ਉਸ ਤੋਂ ਬਾਅਦ 'ਚੋਂ ਜਦੋਂ ਪਰਿਵਾਰਾਂ ਨੇ ਇਹ ਪ੍ਰੋਗਰਾਮ ਉਲੀਕਿਆ, ਸਾਰੇ ਪਰਿਵਾਰਾਂ ਨੇ ਵੀ ਅਸੀਂ ਉੱਥੇ ਰੋਸ ਪ੍ਰਦਰਸ਼ਨ ਕਰਨਾ ਹੈ, ਤਾਂ ਕਮਿਸ਼ਨਰ ਪੁਲਿਸ ਨੇ ਗੱਲ ਕੀਤੀ ਵੀ ਤੁਹਾਨੂੰ ਜੋ ਮੁੱਖ ਸਕੱਤਰ ਸਾਹਿਬ ਨੇ, ਗ੍ਰਹਿ ਸਕੱਤਰ ਸਾਹਿਬ ਨੇ, ਉਹ ਮਿਲਣਾ ਚਾਹੁੰਦੇ ਨੇ। ਪਰ ਗ੍ਰਹਿ ਸਕੱਤਰ ਸਾਹਿਬ ਅੱਜ ਕਹਿ ਗਏ ਵੀ ਮੇਰੀ ਕੋਈ ਜ਼ਰੂਰੀ ਮੀਟਿੰਗ ਹੈ, ਇਸ ਤੋਂ ਜ਼ਰੂਰੀ ਹੈ, ਮੈਂ ਪਠਾਨਕੋਟ ਚੱਲਿਆ। ਤੇ ਆਪਦੇ ਤੋਂ ਇੱਕ ਛੋਟੇ ਲੈਵਲ ਦੇ ਜਿਹੜੇ ਅਫਸਰ ਨੇ ਪੀਸੀਐਸ ਰੈਂਕ ਦੇ, ਉਹਨਾਂ ਨੇ ਮੁਲਾਕਾਤ ਕਰਾਈ, ਪਰ ਉਹਨਾਂ ਨੇ ਸਾਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ ਤੇ ਨਾ ਸਾਨੂੰ ਇਹ ਕਿਹਾ ਵੀ ਸਾਡੀ ਮੰਗ ਦੀ ਪੂਰਤੀ ਹੋਵੇਗੀ ਜੀ।
ਉਹਨਾਂ ਨੂੰ ਵੀ ਕੋਈ ਮੰਗ ਪੱਤਰ ਦਿੱਤਾ ਜਾਂ ਕੋਈ ਲਿਖਤੀ ਦੇ ਵਿੱਚ ਦੇ ਕੇ ਆਏ ਹੋ?
ਨਹੀਂ, ਦੇਖੋ, ਮੰਗ ਪੱਤਰ ਅਸੀਂ ਸੀਐਮ ਸਾਹਿਬ ਨੂੰ ਦਿੱਤਾ ਸੀ, ਥਰੂ ਡੀਸੀ ਅੰਮ੍ਰਿਤਸਰ ਦਿੱਤਾ ਸੀ, ਤੇ ਉਹ ਮੰਗ ਪੱਤਰ ਜੋ ਪਰਿਵਾਰ ਹੈਗੇ ਨੇ, ਪਰਿਵਾਰ ਤਿੰਨ ਚਾਰ ਦਿਨ ਪਹਿਲੋਂ ਉਹ ਮੰਗ ਪੱਤਰ ਦੇ ਆਏ ਸੀ, ਪਰ ਇਹਨਾਂ ਤੇ ਕੋਈ ਅਸਰ ਨਹੀਂ ਹੋਇਆ ਜੀ।
ਵੀਹ ਤਰੀਕ ਨੂੰ
ਉਹ ਪਰਿਵਾਰ ਇਸ ਚੀਜ਼ ਬਾਰੇ ਬਿਹਤਰ ਦੱਸ ਸਕਦੇ ਨੇ ਜੀ।
ਜੀ।
ਹਾਂਜੀ।
ਅਸੀਂ
ਇੱਧ- ਇੱਧਰ ਆ ਜਾਓ, ਇੱਧਰਲੀ ਸਾਈਡ।
ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਚਾਚਾ ਵਾਂ ਅਤੇ ਅਸੀਂ ਪ੍ਰੈਸ ਕਲੱਬ ਦੇ ਇੱਥੇ ਮਾਧਿਅਮ ਰਾਹੀਂ ਜਿੰਨੇ ਵੀ ਸੁਣ ਰਹੇ ਆ, ਉਹਨਾਂ ਦਾ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵੀਹ ਤਰੀਕ ਨੂੰ ਜਦੋਂ ਸਾਨੂੰ ਇਹ ਸਾਰਾ ਪਤਾ ਲੱਗਾ ਹੈ, ਵੀਹ ਤਰੀਕ ਨੂੰ ਡੀ ਸੀ ਅੰਮ੍ਰਿਤਸਰ ਨੂੰ ਮਿਲ ਕੇ ਸਾਰੇ ਪਰਿਵਾਰ ਗਏ ਸੀ ਜਿੰਨੇ ਪੀੜਤ ਆ, ਅਤੇ ਉਹਨਾਂ ਨੂੰ ਇਹ ਇੱਕ ਮੈਮੋਰੈਂਡਮ ਦਿੱਤਾ ਸੀਗਾ ਅਤੇ ਉਹਨਾਂ ਨੇ ਸਾਨੂੰ ਕਿਹਾ ਹੈ ਕਿ ਤੁਹਾਡਾ ਅੱਜ ਹੀ ਇਹ ਮੈਸੇਜ ਜਿਹੜਾ ਸੀ ਐਮ ਹਾਊਸ ਲਾ ਦਿਆਂਗੇ, ਹੋਮ ਸੈਕਟਰੀ ਦੇ ਧਿਆਨ 'ਚ ਲਿਆਵਾਂਗੇ ਅਤੇ ਕੱਲ੍ਹ ਨੂੰ ਤੁਸੀਂ ਪਤਾ ਕਰ ਲਿਓ ਵੀ ਕੀ ਹੋਇਆ। ਅਸੀਂ ਜਦ ਇੱਕੀ ਤਰੀਕ ਨੂੰ ਬਾਰਾਂ ਵਜੇ ਤੋਂ ਬਾਅਦ ਉਹਨਾਂ ਨੂੰ ਫੋਨ ਕੀਤਾ ਅਤੇ ਉਹਨਾਂ ਨੇ ਸਾਨੂੰ ਕੋਈ ਉਹਨਾਂ ਨੇ ਕਿਹਾ ਕਿ ਮੈਂ ਤਾਂ ਮੈਸੇਜ ਤੁਹਾਡਾ ਕੱਲ੍ਹ ਲਾ ਦਿੱਤਾ ਸੀਗਾ ਅਤੇ ਤੁਸੀਂ ਹੁਣ ਆਹ ਹੋਮ ਸੈਕਟਰੀ ਦਾ ਨੰਬਰ ਲੈ ਲਓ, ਉੱਥੇ ਗੱਲ ਕਰ ਲਓ। ਅਤੇ ਹੋਮ ਸੈਕਟਰੀ ਨੇ ਸਾਡਾ ਕੋਈ ਨੰਬਰ ਨਹੀਂ ਚੱਕਿਆ ਹੈਗਾ। ਅਤੇ ਫਿਰ ਅਸੀਂ ਬਾਈ ਤਰੀਕ ਨੂੰ ਗਏ ਹਾਂ ਦਰਬਾਰ ਸਾਹਿਬ। ਅਸੀਂ ਸਾਰੇ ਪਰਿਵਾਰਾਂ ਨੇ ਇਹ ਸਲਾਹ ਕੀਤੀ ਸੀ ਕਿ ਜੇ ਉਹਨਾਂ ਬੱਚਿਆਂ ਨੇ ਉੱਥੇ ਹੜਤਾਲ ਕੀਤੀ ਆ ਤਾਂ ਚਲੋ ਆਪਾਂ ਵੀ ਗੁਰੂ ਸਾਹਿਬ ਦੇ ਅਰਦਾਸ ਕਰਕੇ ਅਕਾਲ ਤਖਤ 'ਤੇ ਅਤੇ ਆਪਾਂ ਵੀ ਭੁੱਖ ਹੜਤਾਲ 'ਤੇ ਬੈਠੀਏ ਤਾਂ ਕਿ ਸਰਕਾਰ ਦੇ ਕੋਈ ਉਹਨਾਂ ਨੂੰ ਕੋਈ ਪਤਾ ਲੱਗੇ। ਅਤੇ ਫਿਰ ਉੱਥੇ ਸੀ ਪੀ ਸਾਹਿਬ ਦਾ ਸਾਨੂੰ ਮੈਸੇਜ ਆਇਆ ਕਿ ਤੁਸੀਂ ਸਾਡੇ ਨਾਲ ਗੱਲਬਾਤ ਕਰੋ, ਅੱਗੇ ਤੁਹਾਡੀ ਦਿਹਾਤੀ ਵਾਲਿਆਂ ਨਾਲ ਚੱਲਦੀ ਆ, ਕਿਉਂਕਿ ਸਾਰਾ ਕੇਸ ਜਿਹੜਾ ਇਸ ਅਜਨਾਲੇ ਨਾਲ ਸੰਬੰਧਿਤ ਹੋਣ ਕਰਕੇ ਇਹ ਮਤਲਬ ਦਿਹਾਤੀ ਦੇ ਅੰਦਰ ਆਉਂਦਾ। ਅਤੇ ਪਰ ਅਸੀਂ ਉਹਨਾਂ ਨੂੰ ਕਿਹਾ ਕਿ ਡੀ ਸੀ ਤਾਂ ਇੱਕ ਹੀ ਆ ਨਾ ਅੰਮ੍ਰਿਤਸਰ ਵਾਲਾ। ਫਿਰ ਸਾਡੀ ਪਹਿਲੋਂ ਸੀ ਪੀ ਨਾਲ ਇੱਕ ਵਾਰ ਗੱਲ ਹੋਈ ਅਤੇ ਉੱਥੇ ਕੋਈ ਤਲਖ ਕਲਾਮੀ ਵੀ ਹੋਈ ਵੀ ਤੁਸੀਂ ਕਿਵੇਂ ਆਏ ਜੋ ਅੰਮ੍ਰਿਤਸਰ, ਜਦ ਕਿ ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਅੰਮ੍ਰਿਤਸਰ ਹੀ ਤਾਂ ਸਭ ਤੋਂ ਇੱਕ ਹੈਗਾ ਸਰਮੌਰ ਜਿੱਥੇ ਅਸੀਂ ਆ ਕੇ ਕੋਈ ਅਰਦਾਸ ਬੇਨਤੀ ਕੋਈ ਉੱਥੋਂ ਹੁਕਮ ਲੈ ਸਕਦੇ ਹਾਂ।
ਫਿਰ ਸਾਡੀ ਸ਼ਾਮ ਨੂੰ ਦੁਬਾਰਾ ਫਿਰ ਮੀਟਿੰਗ ਹੋਈ, ਉਹਦੇ ਵਿੱਚ ਇਹ ਸੀ ਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਜੇ ਤੁਹਾਡਾ ਮੈਂ ਮਸਲਾ ਨਿਬੇੜ ਦੇਵਾਂ ਕਿਸੇ ਗੱਲਬਾਤ ਕਰਾ ਕੇ। ਅਤੇ ਉੱਥੋਂ ਫਿਰ ਸਾਨੂੰ ਜਿਹੜੀ ਆ ਹੋਮ ਸੈਕਟਰੀ ਦੇ ਨਾਲ ਆਸ਼ਵਾਸਨ ਦਿੱਤਾ ਗਿਆ ਕਿ ਹੋਮ ਸੈਕਟਰੀ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ। ਅਤੇ ਅਸੀਂ ਤਾਂ ਉਹਨਾਂ ਨੂੰ ਕਿਹਾ, ਕਹਿੰਦੇ ਉਹ ਬਾਹਰ ਗਏ, ਬੰਬੇ ਗਏ ਹੋਏ ਆ ਅਤੇ ਉਹ ਐਡੀ ਛੇਤੀ ਆ ਨਹੀਂ ਸਕਦੇ ਹੈਗੇ। ਦੇਖੋ, ਇਹ ਮੈਟਰ ਇੱਦਾਂ ਜ਼ਿੰਦਗੀ ਮੌਤ ਦਾ ਸਵਾਲ ਦੀ ਗੱਲ ਹੈ, ਦੋ ਤਿੰਨ ਬੰਦੇ ਬਹੁਤ ਸੀਰੀਅਸ ਆ, ਅਤੇ ਤੁਸੀਂ ਉਹਨਾਂ ਨੂੰ ਉਹਨਾਂ ਦਾ ਉਹਨਾਂ ਨੂੰ ਬੁਲਾਓ, ਉਹਨਾਂ ਨਾਲ ਗੱਲ ਕਿਸੇ ਹੋਰ ਅਧਿਕਾਰੀ ਨਾਲ, ਕਿਸੇ ਮਿਨਿਸਟਰ ਨੂੰ ਬੁਲਾ ਲਓ। ਪਰ ਉਹਨਾਂ ਨੇ ਕੱਲ੍ਹ ਸਾਨੀ ਸ਼ਾਮੀ ਸਾਨੂੰ ਦੱਸਿਆ ਕਿ ਤੁਹਾਨੂੰ ਹੋਮ ਸੈਕਟਰੀ ਨਾਲ ਕੱਲ੍ਹ ਉੱਥੇ ਮਿਲਾਵਾਂਗੇ।
ਮੁੱਖ ਮੰਗਾਂ ਕੀ ਕੀ ਨੇ ਤੁਹਾਡੀਆਂ?
ਮੁੱਖ ਸਾਡੀ ਇੱਕੋ ਹੀ ਮੰਗ ਹੈਗੀ ਆ ਜੀ ਵੀ ਉਹਨਾਂ ਦੀ ਜਿਹੜੀ ਜੇਲ੍ਹ ਆ ਤਬਦੀਲ ਕੀਤੀ ਜਾਵੇ। ਹੋਰ ਅਸੀਂ ਉਹਨਾਂ ਦੀ ਰਿਹਾਈ ਦੇ ਬਾਰੇ ਨਹੀਂ ਕੋਈ ਕਹਿ ਰਹੇ, ਉਹ ਪ੍ਰੋਸੈਸ ਚੱਲਦਾ ਰਹੇ। ਉਹ ਹੁਣ ਜੁਆਇੰਟ ਸੈਕਟਰੀ ਜਿਹੜਾ ਵਾ ਉਹਨੇ ਸਾਨੂੰ ਇਹ ਦੱਸਿਆ ਕਿ ਇਹ ਤੁਸੀਂ ਫਿਕਰ ਨਾ ਕਰੋ, ਇੱਦਾਂ ਨਾ ਕਰੋ। ਅਸੀਂ ਉਹਨਾਂ ਨੂੰ ਇਹੀ ਦੱਸਿਆ ਵੀ ਗਿਆਰਾਂ ਮਹੀਨੇ ਅਸੀਂ ਕੋਈ ਪਰਿਵਾਰ ਦਾ ਕੋਈ ਪ੍ਰੈਸ ਵਾਲਾ ਦੱਸ ਦੇ ਕਿ ਅਸੀਂ ਕਿਸੇ ਨੂੰ ਜਾ ਕੇ ਕਿਹਾ ਹੋਵੇ ਵੀ ਤੁਸੀਂ ਉਹਨਾਂ ਨੂੰ ਉਹਨਾਂ 'ਤੇ ਧੱਕਾ ਕੀਤਾ, ਉਹਨਾਂ ਨੂੰ ਛੱਡ ਦਿਆ। ਅਸੀਂ ਤਾਂ ਕਿਹਾ ਕੋਈ ਗੱਲ ਨਹੀਂ, ਅਸੀਂ ਐਕਸੈਪਟ ਕੀਤਾ ਹੈਗਾ ਜੀ। ਪਰ ਹੁਣ ਸਾਨੂੰ ਲੱਗਦਾ ਜਿੱਦਾਂ ਦੀਆਂ ਚਾਲਾਂ ਚੱਲ ਰਿਹਾ ਕਿ ਇਹਨੂੰ ਕੋਈ ਵੀ ਕੁਝ ਕਰ ਸਕਦੇ, ਉਹਨਾਂ ਦੀ ਜਾਨ ਨੂੰ ਖਤਰਾ ਹੈਗਾ, ਕਿਸੇ ਤਰ੍ਹਾਂ ਦਾ ਵੀ ਮਤਲਬ ਕੋਈ ਮਿਸਹੈਪਨਿੰਗ ਹੋ ਸਕਦੀ ਹੈ। ਉਹਨਾਂ ਨੇ ਬੰਦੇ ਇਹੋ ਜਿਹੇ ਹੈਗੇ, ਕੋਈ ਕੋਈ ਇੱਦਾਂ ਦੇ ਤੁਸੀਂ ਆਪ ਹੀ ਸਮਝਦੇ ਸਾਰੇ ਜਾਣੇ ਕਿ ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ, ਕੋਈ ਨੋਰਮਲ ਬੰਦਾ ਹੋਵੇ ਉਹਨੂੰ ਆਪਾਂ ਕਹਿ ਸਕਦੇ ਹਾਂ ਉਹਨੂੰ ਧੱਕੇ ਨਾਲ। ਉਹ ਬੰਦੇ ਇਹਨਾਂ ਚੀਜ਼ਾਂ ਨੂੰ ਸਮਝਦੇ ਆ ਵੀ ਇਹਨਾਂ ਦਾ ਰਿਜ਼ਲਟ ਕੀ ਹੋਊਗਾ। ਉਹਨਾਂ ਨੇ ਜਿਹੜਾ ਫੈਸਲਾ ਲਿਆ ਹੈ ਭੁੱਖ ਹੜਤਾਲ ਦਾ ਕਿ ਸਾਨੂੰ ਜਿਹੜਾ ਵਾ ਪੰਜਾਬ ਸ਼ਿਫਟ ਕੀਤਾ ਜਾਵੇ, ਜਿਹੜੀ ਵੀ ਕੋਈ ਸਿਕਿਉਰ ਜੇਲ੍ਹ ਸਮਝਦੇ ਆ ਉੱਥੇ ਕੀਤਾ ਜਾਵੇ, ਸਾਡਾ ਜਿਹੜਾ ਪ੍ਰੋਸੈਸ ਉੱਥੇ ਚੱਲ ਸਕਦਾ। ਇਹ ਹੁਣ ਕਹਿੰਦੇ ਆ ਕਿ ਤੁਹਾਡੇ ਇੱਕੀ ਦਿਨ ਰਹਿ ਗਏ, ਕਿਸੇ ਦੇ ਬਾਈ ਦਿਨ ਰਹਿ ਗਏ, ਬਾਈਆਂ ਦਿਨਾਂ ਨੂੰ ਵੀ ਤਾਂ ਉਹਨਾਂ ਪੰਜਾਬ ਲੈ ਕੇ ਆਉਣਾ ਹੀ ਆ ਨਾ। ਅਤੇ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ, ਜਿੰਨੇ ਵੀ ਪੰਜਾਬ ਹਿਤੈਸ਼ੀ ਆ, ਸਿੱਖੀ ਨੂੰ ਪਿਆਰ ਕਰਨ ਵਾਲੇ ਆ, ਜਾਂ ਜਿਨ੍ਹਾਂ ਦੇ ਬੱਚੇ ਨਸ਼ਿਆਂ ਤੋਂ ਪੀੜਤ ਸੀ ਜਾਂ ਜਿਨ੍ਹਾਂ ਦੇ ਹੁਣ ਵੀ ਆ, ਉਹ ਇਹ ਮੁਹਿੰਮ ਸਾਡਾ ਸਾਥ ਦੇਣ ਅਤੇ ਤਾਂ ਕਿ ਸਰਕਾਰ ਦੇ ਕੰਨਾਂ 'ਤੇ ਜੂੰ ਸਰਕੇ ਮਾੜੀ ਮੋਟੀ ਕਿ ਉਹਨਾਂ ਜ਼ਿੰਦਗੀ ਮੌਤ ਦਾ ਸਵਾਲ ਆ।
ਤੇ ਪਹਿਲਾਂ ਲੈ ਆਉਣ।
ਕੋਈ ਅਜੇ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਜਿਨ੍ਹਾਂ ਨਾਲ ਗੱਲ ਕਰ ਸਕਦੇ ਆ ਸਰਕਾਰੀ ਅਧਿਕਾਰੀਆਂ ਦੇ ਨਾਲ, ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਪ੍ਰੈਸ ਨੂੰ ਕਿ ਆਪਾਂ ਉਹਨਾਂ ਨੂੰ ਕੋਈ ਇੰਨਾ ਜ਼ਿਆਦਾ ਜ਼ੋਰ ਪਾ ਕੇ ਨਹੀਂ ਕਹਿ ਸਕਦੇ। ਉਹ ਲੋਕਾਂ ਦੇ ਚੁਣੇ ਹੋਏ ਆ, ਉਹਨਾਂ ਲੋਕਾਂ ਨੇ ਇਸੇ ਕਰਕੇ ਚੁਣਿਆ ਕਿ ਉਹਨਾਂ ਦੀ ਲੋਕ ਉਹ ਗੱਲ ਸੁਣਨ ਆ ਕੇ ਨੇੜੇ। ਪਰ ਕੋਈ ਇਹੋ ਜਿਹਾ ਪਤਾ ਨਹੀਂ ਇਹ ਸਰਕਾਰ ਸੁੱਤੀ ਪਈ ਆ, ਕੋਈ ਬਾਨਵਿਆਂ ਦੇ ਵਿੱਚੋਂ ਐ ਚੁੱਪ ਕਰਕੇ ਬੈਠੇ ਹੋਏ ਆ, ਕਿਸੇ ਨੂੰ ਜਿੱਦਾਂ ਕੋਈ ਦੰਦਲ ਪਈ ਹੁੰਦੀ ਆ ਨਾ। ਅਤੇ ਅਸੀਂ ਇਹ ਹੋਰ ਕੁਝ ਨਹੀਂ ਮੰਗਦੇ ਹੈਗੇ, ਕਾਨੂੰਨ ਆਪਣਾ ਕੰਮ ਕਰੇ, ਅਸੀਂ ਉਹਦੇ ਵਿੱਚ ਕੋਈ ਅੜਚਨ ਨਹੀਂ ਪਾਉਣਾ ਚਾਹੁੰਦੇ। ਅਤੇ ਹੁਣ ਵੀ ਜਿਹੜੀ ਉੱਥੇ ਪ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਕੋਈ ਕਿਸੇ ਨਾਲ ਅਸੀਂ ਕੋਈ ਕਿਸੇ ਸਰਕਾਰ ਨੂੰ ਜਾਂ ਕਿਸੇ ਗੁਰੂ ਘਰ ਸੰਗਤਾਂ ਜਾਣ ਆਈਆਂ ਉਹਨਾਂ ਨੂੰ ਕੋਈ ਡਿਸਟਰਬ ਕਰਨ ਵਾਲੀ ਗੱਲ ਨਹੀਂ। ਅਸੀਂ ਤਾਂ ਸਿਰਫ ਇਹ ਤਾਂ ਸਾਡਾ ਅਧਿਕਾਰ ਹੀ ਆ ਕਿ ਅਸੀਂ ਜੇ ਉਹ ਬੱਚੇ ਸਾਡੇ ਭੁੱਖ ਹੜਤਾਲ 'ਤੇ ਬੈਠੇ ਆ ਤਾਂ ਅਸੀਂ ਉਹਨਾਂ ਦੀ ਵਾਸਤੇ ਅਸੀਂ ਜਿਹੜਾ ਪ੍ਰੋਟੈਸਟ ਕਰ ਸਕਦੇ।
ਅਸੀਂ ਵੀ ਬੈਠੇ ਨਾ ਭੁੱਖ ਹੜਤਾਲ ਤੇ।
ਠੀਕ ਠੀਕ।
ਅ, ਅਮਰ ਅੰਮ੍ਰਿਤਸਰ ਕੌਣ ਕੌਣ ਬੈਠਾ ਭੁੱਖ ਹੜਤਾਲ ਦੇ ਉੱਤੇ?
ਉਹਨਾਂ ਦੇ ਫਾਦਰ ਸਾਹਿਬ ਆ, ਉਹਨਾਂ ਦੀ ਮਦਰ ਆ, ਮੈਂ ਚਾਚਾ ਉਹਨਾਂ ਦਾ ਹਰਜੀਤ ਸਿੰਘ ਦਾ ਬ੍ਰਦਰ ਆ।
ਹੂੰ। ਤੁਹਾਡੇ ਨਾਲ ਹੋਰ ਵੀ ਅ, ਸਿੰਘਾਂ ਦੇ ਪਰਿਵਾਰ?
ਉਹ ਤੁਹਾਨੂੰ ਦੱਸਿਆ ਵੀ ਟੋਟਲ ਪੰਤਾਲੀ ਪਰਿਵਾਰ ਆ ਇੱਥੇ, ਅੰਮ੍ਰਿਤਸਰ ਜੇਲ੍ਹ ਵਾਲੇ ਪਾ ਕੇ ਅਤੇ ਉੱਥੇ ਵਾਲੇ ਦਸ ਪਰਿਵਾਰ ਪਾ ਕੇ।
ਹੋਰ ਹੋਰ ਦੂਜੇ ਉਹਨਾਂ ਚੋਂ ਕਾਫੀ ਦਸ।
ਇੱਕ ਕਲਸੀ ਦਾ ਪਰਿਵਾਰ ਆ ਵੀ ਜਿਹੜਾ ਨਹੀਂ ਉੱਥੇ ਹੈਗਾ, ਉਹ ਕਿਉਂਕਿ ਉਹਦੀ ਮਿਸਿਜ ਉੱਥੇ ਗਈ ਹੋਈ ਆ ਮੁਲਾਕਾਤ
ਜੀ।
ਵੀ ਅੰਮ੍ਰਿਤਸਰ ਉੱਥੇ ਗਈ ਹੈ ਡਿਬਰੂਗੜ੍ਹ, ਵੀ ਉਹਨੇ ਭੁੱਖ ਭੁੱਖ ਹੜਤਾਲ ਉਹਦੇ ਘਰ ਦੀ ਨੇ ਵੀ ਰੱਖੀ ਹੋਈ ਹੈ ਨਾ।
ਕਰਨ।
ਮਾਈਕ ਉਧਰ ਨੂੰ ਕਰ ਲਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ।
ਬਾਕੀ ਖਾਰਾ ਸਾਹਿਬ ਨੇ, ਸਾਡੇ ਭਾਈ ਸਾਹਿਬ ਨੇ ਸਭ ਕੁਝ ਤੁਹਾਨੂੰ ਦੱਸ ਹੀ ਦਿੱਤਾ ਕਿ ਜੋ ਜੋ ਚੱਲ ਰਿਹਾ, ਅਤੇ ਸਾਡੀ ਸਾਨ ਸਾਨੂੰ ਇਹੋ ਹੀ ਖਦਸ਼ਾ ਕਿ ਉਹ ਹੁਣ ਭੁੱਖ ਹੜਤਾਲ 'ਤੇ ਆ ਅਤੇ ਉਹਨਾਂ ਦੀ ਤਿੰਨ ਚਾਰ ਬੰਦਿਆਂ ਦੀ ਸਿਹਤ ਕਾਫੀ ਡਾਊਨ ਹੋ ਰਹੀ ਹੈ ਦਿਨ।
ਕਿੰਨੇ ਕਿੰਨੇ ਦੀ?
ਬਸੰਤ ਸਿੰਘ, ਕੁਲਵੰਤ ਸਿੰਘ ਰਾਓਕੇ ਅਤੇ ਹਰਜੀਤ ਸਿੰਘ, ਸਾਡਾ ਸਾਡੇ ਭਾਈ ਸਾਹਿਬ ਜਿਹੜੇ ਉਹਨਾਂ ਸ਼ੂਗਰ ਦੇ ਮਰੀਜ਼ ਆ।
ਹਰਜੀਤ।
ਅਤੇ ਇਸ ਕਰਕੇ ਅਸੀਂ ਤਾਂ ਚਾਹੁੰਦੇ ਸੀ ਕਿ ਉਹਨਾਂ ਦੀ ਕੋਈ ਕੋਈ ਮਨੁੱਖੀ ਤੌਰ 'ਤੇ ਵੀ, ਹਮਦਰਦੀ ਦੇ ਤੌਰ 'ਤੇ ਵੀ ਸਰਕਾਰ ਉਹਨਾਂ ਦਾ ਕੁਛ ਧਿਆਨ ਦੇ ਕੇ ਅਤੇ ਉਹਨਾਂ ਦੀ ਭੁੱਖ ਹੜਤਾਲ ਛਡਾਉਣ ਦੀ ਜਾਂ ਕੋਈ ਅਵਸ਼ ਉਹਨਾਂ ਨੂੰ ਭਰੋਸਾ ਦਿੰਦੀ ਵੀ ਅਸੀਂ ਤੁਹਾਡੇ ਵਾਸਤੇ ਕੁਛ ਸੋਚ ਰਹੇ ਹਾਂ ਅਤੇ ਉਹ ਤੁਸੀਂ ਭੁੱਖ ਹੜਤਾਲ ਬੰਦ ਕਰੋ ਅਤੇ ਅਸੀਂ ਤੁਹਾਨੂੰ ਤੁਹਾਡੇ ਵਾਸਤੇ ਕੰਮ ਕਰਾਂਗੇ। ਪਰ ਸਰਕਾਰ ਦੇ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ। ਸਰਕਾਰ, ਅੱਜ ਅਸੀਂ ਸਰਕਾਰੀ ਉਹਨਾਂ ਜੁਆਇੰਟ ਸਕੱਤਰ ਨਾਲ ਮੀ ਮੀਟਿੰਗ ਕੀਤੀ, ਉਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ ਵੀ ਜਾਂ ਕੋਈ ਬੰਦੇ ਦੀ ਜ਼ਿੰਦਗੀ ਖਤਰੇ ਖਤਰੇ 'ਚ ਆ ਜਾਂ ਕੀ ਆ ਜਾਂ ਕੁਛ ਅਸੀਂ ਕੋਈ ਕਰ ਰਹੇ ਹਾਂ।
ਕੋਈ ਮਰ ਜਾਣਾ ਕਿ ਜਿਉਂ ਪੈਣਾ।
ਬਸ ਉਹ ਸਾਨੂੰ ਘੰਟਾ ਕੁ ਗੱਲਾਂ ਬਾਤਾਂ 'ਚ ਇੱਧਰ ਦੀਆਂ ਉੱਧਰ ਦੀਆਂ, ਕਾਨੂੰਨ ਦੇ ਪਹਿਲੂ ਆਹ ਵਾ ਉਹ ਆ ਉਹ ਦੱਸੀ ਜਾ ਰਹੇ। ਅਸੀਂ ਕਿਹਾ ਹੁਣ ਸਭ ਕੁਛ ਸਾਨੂੰ ਪਤਾ ਵਾ, ਪਰ ਅਸੀਂ ਤੁਹਾਡੇ ਕੋਲ ਉਹਨਾਂ ਦੀ ਰਿਹਾਈ ਨਹੀਂ ਮੰਗ ਰਹੇ, ਜੇਲ੍ਹ ਸ਼ਿਫਟਿੰਗ ਦੀ ਮੰਗ ਰਹੇ ਹਾਂ ਕਿ ਜੇਲ੍ਹ ਜਿਹੜੀ ਵੀ ਤੁਸੀਂ ਪੰਜਾਬ 'ਚ ਸੁਰੱਖਿਅਤ ਜੇਲ੍ਹ ਸਮਝਦੇ ਜੋ ਤੁਹਾਡੇ ਹਿਸਾਬ ਨਾਲ, ਉੱਥੇ ਲੈ ਆਓ ਤੁਸੀਂ ਉਹਨਾਂ ਨੂੰ, ਅਤੇ ਉਹ ਆਪਣਾ ਪ੍ਰਸ਼ਾਦਾ ਪਾਣੀ ਛਕਣ, ਅਸੀਂ ਵੀ ਆਪਣੇ ਘਰ ਬੈਠੀਏ ਆਰਾਮ ਨਾਲ। ਸਾਨੂੰ ਵੀ ਕੋਈ ਧਰਨੇ ਲਾਉਣ ਦਾ ਕੋਈ ਸ਼ੌਂਕ ਨਹੀਂ ਹੈ। ਅਸੀਂ ਹਾਂ, ਇਹ ਤਾਂ ਸਾਡੀ ਬਹੁਤ ਮਜਬੂਰੀ ਬਣ ਗਈ ਕਿ ਅਸੀਂ ਆਪ ਹੀ ਭੁੱਖ ਹੜਤਾਲ 'ਤੇ ਬੈਠੇ ਹਾਂ। ਸਾਡੇ ਬੱਚੇ ਵੀ ਪਤਾ ਨਹੀਂ, ਸਾਨੂੰ ਇਹ ਇਹ ਖਦਸ਼ਾ ਵੀ ਸਾਨੂੰ ਕਿਹੜੇ ਵੇਲੇ ਇਹੋ ਜਿਹੀ ਕੋਈ ਗਲਤ ਖਬਰ ਨਾ ਆ ਜਾਏ, ਕੋਈ ਕੋਈ ਬੰਦਾ ਉਹਨਾਂ 'ਚੋਂ ਸ਼ਹੀਦ ਹੋ ਗਿਆ। ਅਤੇ ਇਸ ਕਰਕੇ ਅਸੀਂ ਇਹ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਪੂਰੀ ਦੁਨੀਆ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਇਹਦੇ 'ਚ ਤੁਸੀਂ ਵੀ ਸਰਕਾਰ 'ਤੇ ਥੋੜ੍ਹਾ ਦਬਾਅ ਪਾ ਕੇ ਕੋਈ ਇਸ ਗੱਲ ਨੂੰ ਸਿਰੇ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਅਤੇ ਬਾਕੀ ਸਾਡੀ ਹਰ ਕੋਈ ਹੋਰ ਕੋਈ ਮੇਨ ਮੇਨ ਡਿਮਾਂਡ ਨਹੀਂ ਗੀ ਹੈਗੀ। ਅਸੀਂ ਇਹੋ ਹੀ ਕਹਿੰਦੇ ਕਿ ਇਨਸਾਫ ਹੋਣਾ ਚਾਹੀਦਾ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ।